ਤਾਇਆ, ਆ ਕੀੜਿਆਂ ਦਾ ਕੀ ਹੱਲ ਕਰੀਏ ਯਾਰ? ਜਿੱਧਰ ਜਾਂਦੇ ਆ ਮਗਰ ਮਗਰ ਜਾ ਕੇ ਜੇ ਕੋਈ ਮੰਜਾ ਡਾਹ ਲਈਏ ਤਾਂ ਮੰਜੇ ਤੇ ਚੜ੍ਹ ਜਾਂਦੇ ਨੇ। ਇਹਨਾਂ ਨੇ ਬੜਾ ਲਹੂ ਪੀਤਾ, ਇਹਨਾਂ ਦਾ ਕੀ ਕੀਤਾ ਜਾਵੇ?
ਇਹਨਾਂ ਦਾ ਭਾਈ ਕੋਈ ਹੱਲ ਨਹੀਂ। ਅਸੀਂ ਪਹਿਲਾਂ ਪੁਰਾਣੇ ਜ਼ਮਾਨੇ 'ਚ ਤੌੜਿਆਂ 'ਚ ਪਾ ਲੈਂਦੇ ਗੁੜ, ਗੁੜ ਤੇ ਦੇਸਾਂ ਦੇ ਆ ਜਾਂਦੇ। ਜਦੋਂ ਅਸੀਂ ਗੁੜ ਕੱਢਦੇ ਨਾ, ਸਾਡੇ ਦੰਦੀ ਵੱਢ ਲੈਂਦੇ।
ਅੱਛਾ।
ਜਦੋਂ ਦੰਦੀ ਵੱਢਦੇ, ਜੇ ਉਹਨੂੰ ਕੀੜੇ ਨੂੰ ਹਟਾਉਂਦੇ, ਅੱਧਾ ਕੀੜਾ ਵਿੱਚ ਹੀ ਟੁੱਟ ਜਾਂਦਾ।
ਅੱਛਾ। ਉਹ ਦੰਦੀ ਵੱਢਦਾ?
ਦੰਦੀ ਵੱਢਦਾ, ਐਡੀ ਭੈੜੀ ਦੰਦੀ ਵੱਢਦੇ ਨੇ ਤਾਂ।
ਦੰਦੀ ਨਹੀਂ ਛੱਡਦਾ।
ਉਹ ਹੁਣ ਤਾਂ ਬੇਟਾ ਇਹ ਛੋਟੇ ਛੋਟੇ ਕੀੜੇ ਨੇ।
ਅੱਛਾ ਜੀ।
ਪਹਿਲਾਂ ਐਡੇ ਐਡੇ ਕੀੜੇ ਹੁੰਦੇ ਵੱਡੇ।
ਅੱਛਾ ਜੀ।
ਉਹ ਤਾਂ ਜਦੋਂ ਦੰਦੀ ਵੱਢ ਲੈਂਦੇ, ਚੀਕਾਂ ਕਢਾ ਦਿੰਦੇ ਬੰਦਿਆਂ ਦੀਆਂ। ਕਈ ਵਾਰੀ ਤਾਂ ਬੇਟਾ ਇਹ ਕੀੜੇ ਵੱਡੇ ਵੱਡੇ ਪਰਦੇ ਵੀ ਚੱਕ ਦਿੰਦੇ ਨੇ।
ਅੱਛਾ ਜੀ, ਉਹ ਕਿਵੇਂ?
ਤੇ ਉਹ ਇੱਧਰ ਹਰਮੇਲ ਨੂੰ ਪੁੱਛ ਲਓ।
ਹੈ ਜੀ?
ਹਰਮੇਲ ਨੂੰ ਪੁੱਛ।
ਦੱਸੋਗਾ ਫਿਰ ਮਾੜਾ ਜਿਹਾ।
ਕਿਵੇਂ ਭਲਾ? ਮੇਰੇ ਤਾਂ ਕੋਈ ਗੱਲ ਯਾਦ ਜੀ ਨਹੀਂ ਆਉਂਦੀ।
ਯਾਦ ਕਿਉਂ ਨਹੀਂ ਆਉਂਦੀ? ਜਿਹੜਾ ਤੂੰ ਉਹ ਰਿਸ਼ਤਾ ਕਹਿੰਦਾ ਸੀ ਤੁਤਲਿਆਂ ਨੂੰ ਕਰਾਉਣ ਨੂੰ, ਉਹ।
ਅੱਛਾ, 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 ਠੀਕ ਹੈ, ਠੀਕ ਹੈ।
ਦੱਸੋ, ਦੱਸੋ।
ਠੀਕ ਹੈ ਸੋਨੀ, ਉਹ ਤਾਂ ਗੱਲ ਐਂ ਸੀ।
ਹਾਂਜੀ।
ਉਹ ਰਿਸ਼ਤਾ ਕੁੜੀ ਤੁਤਲੀ ਸੀਗੀ।
ਅੱਛਾ ਜੀ।
ਤੇ ਉਹ ਕੁੜੀ ਤੁਤਲੀ ਸੀ ਤੇ ਤੁਤਲੀ ਮੁੰਡਾ ਭਾਲਣਾ ਪੈ ਗਿਆ।
ਅੱਛਾ।
ਉਹ ਹਾਂ, ਮੇਲ ਜੋਲ ਤਾਂ ਕਰਾਉਣਾ ਪੈਂਦਾ ਵਿਚੋਲੇ ਨੂੰ।
ਤੁਸੀਂ ਕਰਾਉਂਦੇ ਸੀ?
ਹਾਂ, ਉਹ ਰਿਸ਼ਤਾ ਆਪਾਂ ਨੇ ਕਰਾਇਆ ਸੀ।
ਅੱਛਾ ਜੀ।
ਤੇ ਤੁਤਲਾ ਮੁੰਡਾ ਭਾਲ ਲਿਆ ਭਾਈ, ਭਾਲ ਲਿਆ ਮੁੰਡਾ।
ਹਾਂਜੀ।
ਤੇ ਭਾਲ ਕੇ ਰਿਸ਼ਤਾ ਨਾਲ ਤੇ ਗੱਲਬਾਤ ਹੋ ਕੇ ਵਿਆਹ ਤੱਕ ਗੱਲ ਪਹੁੰਚ ਗਈ।
ਹਾਂਜੀ।
ਹਾਂ, ਰਿਸ਼ਤਾ ਹੋ ਗਿਆ, ਹੋ ਕੇ ਹੁਣ ਫੇਰਿਆਂ ਵਾਲਾ ਦਿਨ ਆ ਗਿਆ। ਫੇਰੇ ਹੁੰਦੇ ਸੀਗੇ ਪਹਿਲਾਂ।
ਹਾਂ, ਅੱਛਾ, ਊਂ ਵੀ ਪਤਾ ਨਹੀਂ ਸੀ ਇੱਕ ਦੂਜੇ ਨੂੰ ਵੀ ਉਹ ਵੀ ਤੋਤਲੇ ਆ।
ਹਾਂ। ਹਾਂ, ਉਹ ਦੱਸਿਆ ਨਹੀਂ ਸੀਗਾ ਨਾ ਫਿਰ ਇੱਕ ਦੂਜੇ ਨੂੰ। ਐਂ ਸੀਗਾ ਵੀ ਚੱਲ ਵੀ ਹੁਣ ਇੱਕ ਦੂਜੇ ਨੂੰ ਆਪ ਤਾਂ ਪਤਾ ਹੈਗਾ ਹੀ ਹੈਗਾ, ਪਰ ਰਿਸ਼ਤੇਦਾਰਾਂ ਨੂੰ ਤਾਂ ਨਾ ਪਤਾ ਲੱਗੇ, ਕਿਸੇ ਨੂੰ ਕੀ ਪਤਾ ਲੱਗੇ ਜੇ, ਹਨਾ?
ਹੋਰ ਨਾ ਕਿਸੇ ਨੂੰ ਪਤਾ ਠੀਕ ਹੈ, ਸਮਝ ਗਿਆ ਜੀ।
ਉਹ ਮੈਂ ਐਂ ਰੱਖੀ ਸੀ ਵੀ ਗੱਲ ਵੀ ਘਰ 'ਚ ਹੀ ਰਹੇ ਗੱਲਬਾਤ।
ਅੱਛਾ, ਦੱਸੋ ਜੀ।
ਵੀ ਕਿਸੇ ਨੂੰ ਨਾ ਪਤਾ ਲੱਗੇ। ਤੇ ਕੀੜਿਆਂ ਤੋਂ ਗੱਲ ਚੱਲਦੀ ਹੈ ਨਾ, ਕੀੜੇ ਹੁਣ ਕੀ ਕਰੇ, ਫੇਰੇ ਹੋਣ ਲੱਗ ਗਏ ਭਈ, ਉਧਰੋਂ ਕੀੜੇ ਕੂੜੇ ਜਿਹੇ ਵੀ ਫਿਰਦੇ ਹੁੰਦੇ ਨੇ।
ਹਾਂਜੀ।
ਇੱਕ ਕੀੜਾ ਆਇਆ, ਇੱਕ ਕੀੜਾ, ਵੱਡਾ ਕੀੜਾ ਪੂਰਾ। ਉਹ ਤੁਰਿਆ ਆਉਂਦਾ, ਤੁਰਿਆ ਆਉਂਦਾ, ਤੁਰਿਆ ਆਉਂਦਾ, ਕੁੜੀ ਕੰਨੀ ਆਉਂਦਾ ਉਹ। ਕੁੜੀ ਤੋਂ ਰਿਹਾ ਨਾ ਗਿਆ। ਮੈਂ ਆਖਿਆ ਸੀ, ਮੈਂ ਕਿਹਾ ਬੋਲਿਓ ਨਾ ਭਾਈ ਤੁਸੀਂ।
ਹਾਂਜੀ।
ਹਾਂ, ਮੈਂ ਕਿਹਾ ਬੋਲਿਓ ਨਾ। ਤੇ ਕੁੜੀ ਪਤਾ ਕੀ ਕਹਿੰਦੀ? ਕਹਿੰਦੀ, "ਤੀੜਾ, ਤੀੜਾ, ਤੀੜਾ, ਤੀੜਾ," ਐਂ ਕਹਿਣ ਲੱਗ ਗਈ ਤਾਂ।
ਹਾਂ।
ਉਧਰੋਂ ਮੁੰਡਾ ਬੋਲ ਪਿਆ, ਮੁੰਡਾ ਨਾ ਹਟਿਆ, ਮੁੰਡਾ ਵੀ ਬੋਲ ਪਿਆ। ਮੁੰਡਾ ਪਤਾ ਕੀ ਕਹਿੰਦਾ? ਕਹਿੰਦਾ, "ਤੀੜਾ ਕਿੱਥੇ ਧੱਤ ਮਤੋੜਾ, ਤੀੜਾ ਕਿੱਥੇ ਧੱਤ ਮਤੋੜਾ, ਤੀੜਾ ਕਿੱਥੇ ਧੱਤ ਮਤੋੜਾ," ਕਹਿੰਦਾ।
ਐਂ ਕਰਕੇ ਭਾਈ ਇਹ ਇੱਕ ਨਾ ਇਹ ਮਤਲਬ ਇਹ ਧੱਤ ਮਤੋੜੇ ਦੀ ਐਂ ਗੱਲ ਸੀਗੀ ਉਹ।
ਅੱਛਾ।
ਪਰ ਉਹ ਐਂ ਵੀ ਰਿਸ਼ਤਾ ਉਹ ਹੋ ਗਿਆ ਸੀ ਤੇ ਵਧੀਆ ਅੱਜ ਵਸਦੇ ਰਸਦੇ ਨੇ ਤੇ ਰਿਸ਼ਤਾ ਉਹ ਪੂਰ ਚੜ ਗਿਆ ਸੀਗਾ।
ਉਹ ਵੀ ਕੀੜਿਆਂ ਨੇ ਤਾਂ ਕਰਤਾ ਸੀ ਆਪਦਾ ਕੰਮ।
ਹਾਂ, ਸਾਰਾ ਪਰਦਾ ਉਹ ਚੱਕਤਾ, ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ। ਵਿਚੋਲੇ ਨੂੰ ਕਹਿਣ ਲੱਗ ਗਏ, ਕਹਿੰਦੇ ਯਾਰ ਤੂੰ ਬੜਾ ਰਿਸ਼ਤਾ ਕਰਾਇਆ, ਉਹੋ ਜੀ ਕੁੜੀ ਭਾਲਤੀ, ਉਹੋ ਜੀ ਮੁੰਡਾ ਭਾਲਤਾ। ਮੈਂ ਕਿਹਾ ਭਈ ਇਹ ਤਾਂ ਕਰਨਾ ਪੈਂਦਾ। ਹੁਣ ਪਹਿਲਾਂ ਮੈਂ ਪਰਦਾ ਰੱਖਿਆ ਸੀਗਾ ਵੀ ਯਾਰ ਵੀ ਮਤਲਬ ਘਰ ਘਰਦਿਆਂ ਨੂੰ ਰਹੂਗਾ। ਹੁਣ ਉਹ ਸਾਰੇ ਕੀੜੇ ਨੇ ਪਰਦਾ ਚੱਕਤਾ।
ਕੀੜਿਆਂ ਨੇ ਪਰਦਾ ਚੱਕਤਾ।
ਇਹ ਤਾਂ ਐ ਹੁੰਦਾ ਹੈਗਾ ਕੰਮ।
ਠੀਕ ਹੈ।